ਲਾਈਵ ਹੋਏ ਹੋ ਤੁਸੀਂ ਅੱਜ Facebook ਤੇ, ਕਈ ਤੁਸੀਂ ਚੌਂਕਾਉਣ ਵਾਲੇ ਖੁਲਾਸੇ ਵੀ ਕੀਤੇ ਆ ਔਰ ਅੱਜ ਏਟੀਪੀ ਨੂੰ ਪੇਸ਼ ਕਰਕੇ ਦੋ ਦਿਨ ਦਾ ਰਿਮਾਂਡ ਵੀ ਦਿੱਤਾ ਗਿਆ ਹੈ ਔਰ ਇਹ ਕਹਿ ਰਹੇ ਕਿ ਕੋਰਟ ਵੱਲੋਂ ਤੁਹਾਡੇ ਵੱਲੋਂ ਪੁੱਛੇ ਗਏ ਜਿਹੜੇ ਆਰੋਪ ਲਗਾਏ ਗਏ, ਉਹ ਕਹਿ ਰਹੇ ਕਿ ਕੋਰਟ ਫੈਸਲਾ ਕਰੇ।
ਅੱਜ ਜਿਹੜਾ ਮੈਂ ਲਾਈਵ ਕੀਤਾ ਹੈ, ਉਹ ਭ੍ਰਸ਼ਟ ਏਟੀਪੀ ਦੇ ਖਿਲਾਫ, ਭ੍ਰਸ਼ਟ ਲੋਕਲ ਦੇ ਇੱਕ ਕੈਬਨਿਟ ਮਿਨਿਸਟਰ ਦੇ ਖਿਲਾਫ, ਉਸ ਦੇ ਪਰਿਵਾਰ ਦਾ ਜਿਹੜਾ ਜੋ ਹਾਲਾਤ ਬਣੇ ਜਲੰਧਰ ਵੈਸਟ ਦੇ ਵਿੱਚ। ਜਲੰਧਰ ਕਾਰਪੋਰੇਸ਼ਨ ਦੇ ਬਾਹਰ ਖੜੇ ਹੋ ਕੇ ਮੈਂ ਬੋਲ ਰਿਹਾ, ਉਸ ਦੇ ਗੇਟ ਦੇ ਸ- ਦੇ ਬਾਹਰ। ਇਹੀ ਉਹ ਕਾਰਪੋਰੇਸ਼ਨ ਹੈ ਜਿਹੜਾ ਏਟੀਪੀ ਨੇ, ਮੈਂ ਸੁਣਿਆ ਸੀ ਟਵੀਟੋ ਟਵੀਟ, ਬਿਆਨੀ ਬਿਆਨੀ, ਕਿ ਲੋਕ ਬਿਆਨ ਬਿਆਨ ਦਿੰਦੇ ਆ, ਟਵੀਟੋ ਟਵੀਟ ਹੁੰਦੇ ਆ, ਰਾਜਨੀਤੀ ਮੰਚਾਂ ਤੋਂ ਬੋਲਦੇ ਆ, ਪਰ ਇੱਕ ਜਿਹੜਾ ਕਰਪਸ਼ਨ ਦਾ ਜਿਹੜਾ ਬਹੁਤ ਵੱਡਾ ਮਸਲਾ ਜਲੰਧਰ ਵੈਸਟ ਦੇ ਵਿੱਚ ਆ ਕਿ ਉੱਥੇ ਨਕਲੀ ਨੋਟਿਸ ਲੋਕਾਂ ਨੂੰ ਲਗਾਏ ਗਏ, ਘਰਾਂ ਦੇ ਉੱਤੇ, ਕੋਠੀਆਂ ਤੇ, ਲੋਕਾਂ ਦੀਆਂ ਪ੍ਰਾਪਰਟੀਆਂ ਦੇ ਉੱਤੇ ਨਕਲੀ ਨੋਟਿਸ, ਜਿਹੜਾ ਕਾਰਪੋਰੇਸ਼ਨ ਤੋਂ ਅਪਰੂਵਡ ਨੋਟਿਸ ਨਹੀਂ ਹੈ, ਜਿਹਨੂੰ ਨੰਬਰ ਨਹੀਂ ਲੱਗਿਆ ਹੋਇਆ, ਕਾਰਪੋਰੇਸ਼ਨ ਦੇ ਕਿਸੇ ਵੀ ਐਮਟੀਪੀ ਦੇ ਸਾਈਨ ਨਹੀਂ ਹੈ, ਕਿਸੇ ਵੀ ਕਾਰਪੋਰੇਸ਼ਨ ਦੇ ਕਮਿਸ਼ਨਰ ਦੇ ਸਾਈਨ ਨਹੀਂ ਹੈ, ਉਹਨਾਂ ਸਾਰਿਆਂ ਦੀ ਕਾਪੀ ਮੇਰੇ ਕੋਲ ਹੈ। ਉਹ ਮੈਂ ਆਉਣ ਵਾਲੇ ਦਿਨਾਂ ਦੀ ਵਿਜੀਲੈਂਸ ਨੂੰ ਦਵਾਂਗਾ, ਪੰਜਾਬ ਦੇ ਮੁੱਖ ਮੰਤਰੀ ਨੂੰ ਦਵਾਂਗਾ। ਇਹ ਸਾਰਾ ਖੇਡ ਜਿਹੜਾ ਇਹ ਇਸ ਇਲਾਕੇ ਦੇ ਜਿਹੜਾ ਮੰਤਰੀ ਆ, ਉਹਦੇ ਸੁਪੁੱਤਰ ਦਾ ਖੇਡਿਆ ਹੋਇਆ ਖੇਲ ਆ। ਮੇਰੇ ਕੋਲ ਉਹਨਾਂ ਦੇ ਸੁਪੁੱਤਰ ਦੇ ਵੀ ਐਵੀਡੈਂਸ ਹੈ। ਮੇਰੇ ਕੋਲ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੂੰ ਦੱਸਣਾ ਚਾਹੁੰਦਾ ਕਿ ਪੰਜਾਬ ਦੇ ਕੈਬਨਿਟ ਮੰਤਰੀ ਮਹਿੰਦਰ ਭਗਤ ਦੇ ਵੀ ਪ੍ਰੂਫ ਹੈ। ਉਹ ਇੱਕ ਹੈ, ਉਹ ਦੋ ਹੈ, ਉਹ ਮੈਂ ਆਉਣ ਵਾਲੇ ਦਿਨਾਂ 'ਚ ਜਨਤਕ ਕਰਾਂਗਾ। ਉਹਨਾਂ ਤੋਂ ਇਲਾਵਾ ਉਹਨਾਂ ਦੇ ਜਿਹੜੇ ਚੁਣੇ ਹੋਏ ਕਾਉਂਸਲਰ, ਜਿਹੜੇ ਅੱਜ ਕਰੈਕਟਰਲੈਸ ਲੋਕ ਹੈ, ਉਹ ਵੀ ਲੋਕਾਂ ਕੋਲ ਹਫਤਾ ਵਸੂਲੀ ਕਰ ਰਹੇ ਆ। ਉਹਨਾਂ ਦੀ ਵੀ ਆਡੀਓ ਮੇਰੇ ਕੋਲ ਹੈ। ਉਹਨਾਂ ਦੇ ਮੋਬਾਈਲ ਨੰਬਰਾਂ ਤੋਂ ਲੋਕਾਂ ਨੂੰ, ਦੁਕਾਨਦਾਰਾਂ ਨੂੰ ਧਮਕਾਇਆ ਜਾ ਰਿਹਾ ਕਿ ਡੇਢ ਲੱਖ ਮਹੀਨਾ ਦਿਓ, ਪੰਜ ਲੱਖ ਮਹੀਨਾ ਦਿਓ। ਕਲੋਨੀਆਂ ਜਿਹੜੀਆਂ ਕੱਟੀਆਂ ਜਾ ਰਹੀਆਂ, ਜਿਹੜੀਆਂ ਕਲੋਨੀਆਂ ਨਹੀਂ ਕੱਟੀਆਂ ਜਾ ਸਕਦੀਆਂ, ਜਿਹੜਾ ਸਰਕਾਰ ਨੂੰ ਰੈਵਨਿਊ ਆਉਣਾ ਚਾਹੀਦਾ, ਕਾਰਪੋਰੇਸ਼ਨ ਜਲੰਧਰ ਨੂੰ, ਪੁੱਡਾ ਨੂੰ ਆਉਣਾ ਚਾਹੀਦਾ, ਅੱਜ ਉਹ ਜਿਹੜਾ ਰੈਵਨਿਊ ਹੈ ਕਿਸੇ ਮੰਤਰੀ ਦੇ ਘਰ ਜਾ ਰਿਹਾ।
ਲੇਕਿਨ ਅਗਰ ਗੱਲ ਕੀਤੀ ਜਾਵੇ, ਜਿਹੜੇ ਵਿਧਾਇਕ ਨੇ ਰਮਨ ਅਰੋੜਾ, ਉਹਨਾਂ ਦੀ ਸਿਕਿਉਰਿਟੀ ਤੱਕ ਵਾਪਸ ਲਿੱਤੀ ਗਈ ਹੈਗੀ ਹੈ, ਕਾਰਨ ਕੋਈ ਸਪਸ਼ਟ ਹੋ ਨਹੀਂ ਪਾ ਰਿਹਾ। ਉਹ ਇਹ ਵੀ ਜਿਹੜੇ ਜਿਹੜਾ ਮੀਟ ਚਰਚਾ
ਔਰ ਕਈ ਚਰਚਾਵਾਂ ਇਹ ਵੀ ਨੇ ਕਿ ਤੁਹਾਡੇ ਨਾਲ ਮੁਲਾਕਾਤ ਹੋ ਰਹੀ ਹੈ ਉਹਨਾਂ ਦੀ। ਮੈਂ ਕਿਹਾ ਕੁਝ
ਮੇਰੇ ਨਾਲ
ਮੁਲਾਕਾਤ ਵੀ ਹੋ ਰਹੀ ਹੈ, ਬੀਜੇਪੀ 'ਚ ਸ਼ਾਮਿਲ ਕਰਾਉਣ ਦੀ ਕੋਸ਼ਿਸ਼ਾਂ ਵੀ ਹੋ ਰਹੀ ਹੈ।
ਚਰਚਾਵਾਂ ਇਹ ਵੀ ਨੇ ਵੀ।
ਮੈਂ ਭਾਰਤੀ ਜਨਤਾ ਪਾਰਟੀ ਇਹਦਾ ਜਵਾਬ ਦੇਗੀ, ਮੇਰੀ ਸੀਨੀਅਰ ਲੀਡਰਸ਼ਿਪ ਕੀ ਪਾਰਟੀ ਜੋ ਆ ਰਹੇ ਕਿ ਨਹੀਂ ਆ ਰਹੇ। ਮੈਂ ਇੱਕ ਛੋਟਾ ਜਿਹਾ ਕਾਰਜਕਰਤਾ ਪਾਰਟੀ ਦਾ, ਪਰ ਮੇਰੇ ਨਾਲ ਜਿਹੜਾ ਨਿੱਜੀ ਸਵਾਲ ਆ ਕਿ ਮੇਰੇ ਨਾਲ ਕਿਸੇ ਵੀ ਤਰੀਕੇ ਦਾ ਕੋਈ ਤਾਲੁਕ ਨਹੀਂ ਹੈ। ਪਰ ਇਹ ਹੈ ਕਿ ਉਹਨਾਂ ਦੇ ਖਿਲਾਫ ਜਿਹੜੀ ਕਾਰਵਾਈ ਕੀਤੀ ਗਈ ਆ, ਮੈਨੂੰ ਲੱਗਦਾ ਕਿ ਸਰਕਾਰ ਦੀਆਂ ਜਿਹੜੀਆਂ ਅੱਖਾਂ ਹੈ ਉਹ ਲੇਟ ਖੁੱਲੀਆਂ,
ਸਰ, ਕਾਰਵਾਈ ਕੀ ਕੀਤੀ ਗਈ ਉਹਨਾਂ ਖਿਲਾਫ?
ਲੇਟ ਖੁੱਲੀਆਂ ਅੱਖਾਂ। ਇਹ ਸਰ, ਇਹਦੇ ਵਿੱਚ ਲੋਕ ਇਹਦਾ ਜਵਾਬ ਲੋਕ ਦੇਣਗੇ, ਲੋਕਤੰਤਰ ਦੇ ਵਿੱਚ ਜਵਾਬ ਲੋਕ ਦੇਣਗੇ, ਮੈਂ ਨਹੀਂ ਦੇ ਸਕਦਾ, ਕਿਉਂਕਿ ਮੈਂ ਤਾਂ ਪਿਛਲੇ ਕਿੰਨੇ ਸਾਲਾਂ ਤੋਂ ਅਲੱਗ-ਅਲੱਗ ਮੁੱਦਿਆਂ ਤੇ ਬੋਲਦਾ ਰਿਹਾ, ਮੈਨੂੰ ਕੋਈ ਵੀ ਜਵਾਬ ਨਹੀਂ ਮਿਲਿਆ।
ਨਹੀਂ, ਉਹ ਤਾਂ ਸੁਰੱਖਿਆ ਵਾਪਸ ਹੋਈ ਹੈ, ਕਾਰਵਾਈ ਕੀ ਹੋਈ? ਤੁਸੀਂ ਤਾਂ
ਸ਼ੀਤਲ ਜੀ, ਪੁਲਿਸ ਕਮਿਸ਼ਨਰ ਦਾ ਕਹਿਣਾ ਕਿ ਅਨਆਥੋਰਾਈਜ਼ਡ ਉਹਨਾਂ ਕੋਲ ਸਿਕਿਉਰਿਟੀ, ਤਿੰਨ ਸਾਲ ਹੋ ਗਏ
ਅੱਛਾ, ਇੱਕ ਚੀਜ਼ ਹੋਰ ਜਾਣਨਾ ਚਾਹੁੰਦੇ ਹਾਂ ਕਿ ਪ੍ਰੋਟੋਕੋਲ।
ਅਨ ਅਨ ਅਨਥਰਾਈ ਜਿਹੜੀ ਸਿਕਿਉਰਿਟੀ ਨਹੀਂ ਹੁੰਦੀ, ਉਹਨਾਂ ਨੂੰ ਤਨਖਾਹ ਮਿਲਦੀ ਹੈ। ਇਹ ਜਦੋਂ ਕਿਸੇ ਨੂੰ ਟੰਗਣਾ ਹੁੰਦਾ, ਜਦੋਂ ਉਹਨਾਂ ਕੋਲ ਬੈਨੀਫਿਟ ਲੈਣੇ ਹੁੰਦੇ ਆ, ਉਦੋਂ Sheetal Angural ਦੇ ਖਿਲਾਫ ਯੂਜ਼ ਕਰਦੇ ਆ। ਮੇਰੇ ਘਰਾਂ ਦੇ ਵਿੱਚ ਲੋਕਾਂ ਨੂੰ ਚੱਕ ਕੇ ਵੋਟਾਂ ਪਾਉਣ ਦੇ ਲਈ ਬਲੈਕਮੇਲ ਕੀਤਾ ਜਾਂਦਾ, ਉਦੋਂ ਐਮਐਲਏ ਨੂੰ ਯੂਜ਼ ਕੀਤਾ ਜਾਂਦਾ, ਮੰਤਰੀਆਂ ਨੂੰ ਯੂਜ਼ ਕੀਤਾ ਜਾਂਦਾ। ਜਦੋਂ ਬਾਈ ਇਲੈਕਸ਼ਨ ਹੁੰਦੇ ਆ, ਉਦੋਂ ਅਸੀਂ ਇਹਨਾਂ ਲੋਕਾਂ ਨੂੰ ਯੂਜ਼ ਕਰਦੇ ਆ। ਜਦੋਂ ਇਹਨਾਂ ਲੋਕਾਂ ਕੋਲ ਕੰਮ ਨਿਕਲ ਜਾਂਦਾ, ਉਦੋਂ ਅਸੀਂ ਕਹਿੰਦੇ ਕਿ ਇਹਨਾਂ ਕੋਲ ਅਨਥਰਾਈਡ ਜਿਹੜੀ ਸਿਕਿਉਰਿਟੀਆਂ ਸੀ। ਆ ਜਲੰਧਰ ਵੈਸਟ ਦੇ ਵਿੱਚ ਇੱਕ ਸੌ ਸਤਾਰਾਂ ਗਨਮੈਨ ਵੰਡੇ ਗਏ ਆ। ਇੱਕ ਸੌ ਸਤਾਰਾਂ ਗਨਮੈਨਾਂ ਦੀ ਕੀ ਜ਼ਰੂਰਤ ਸੀ?
ਕਿਹਦੇ
ਬਾਈ ਇਲੈਕਸ਼ਨਾਂ ਦੇ ਵਿੱਚ ਤੁਸੀਂ ਦੇਖਿਆ ਹੀ ਆ ਕਿ ਜਿਹੜਾ ਨਸ਼ਾ ਵੇਚਣ ਵਾਲਾ ਬੰਦਾ, ਜਿਹੜਾ ਕਰਪਟ ਲੋਕ ਦੋ ਦੋ ਗਨਮੈਨ ਲੈ ਕੇ ਘੁੰਮ ਰਹੇ ਆ, ਤਿੰਨ ਤਿੰਨ ਗਨਮੈਨ ਲੈ ਕੇ ਘੁੰਮ ਰਹੇ ਆ। ਇਹ ਜਿਹੜੇ ਗਨਮੈਨਾਂ ਦਾ ਰਿਵਾਜ ਆ, ਇਹ ਆਮ ਆਦਮੀ ਪਾਰਟੀ ਨੇ ਪਾਇਆ।
ਅੱਛਾ ਸ਼ੀਤਲ ਜੀ, ਇੱਕ ਚੀਜ਼ ਹੋਰ ਪੁੱਛਣਾ ਚਾਹੁੰਦੇ, ਪ੍ਰੋਟੋਕੋਲ ਦੇ ਤਹਿਤ ਵਿਧਾਇਕ ਨੂੰ ਜਿਹੜੀ ਸੁਰੱਖਿਆ ਦਿੱਤੀ ਜਾਂਦੀ ਹੈ, ਤਿੰਨ ਤੋਂ ਚਾਰ ਕਰਮੀ ਹੁੰਦੇ, ਲੇਕਿਨ ਇਹ ਤਾਂ ਕੈਬਨਿਟ ਮੰਤਰੀ ਜਿੰਨੀ ਸੁਰੱਖਿਆ ਉਹਨਾਂ ਨੂੰ ਮਿਲੀ, ਇਹ ਕਿਵੇਂ ਮਿਲੀ?
ਇਹ ਪ੍ਰੋਟੋ ਪ੍ਰੋਟੋਕਾਲ ਜਿਹੜੇ ਮੇਰੇ ਹਲਕੇ ਦੇ ਲੋਕਾਂ ਕੋਲ ਗਨਮੈਨ, ਉਹਨਾਂ ਕੋਲ ਪ੍ਰੋਟੋਕਾਲ ਨਾਲ ਹੈ।
ਪੁਲਿਸ ਹੁਣ ਪੁਲਿਸ ਨੂੰ ਲੈ ਕੇ ਲੱਗ ਰਿਹਾ ਹੈ।
ਅੰਦਰ ਵੈਸੇ ਟੁੱਚੇ ਟੁੱਚੇ ਲੋਕਾਂ ਕੋਲ ਗਨਮੈਨ ਹੈ, ਉਹਨਾਂ ਕੋਲ ਪ੍ਰੋਟੋਕਾਲ ਹੈ। ਉਹ ਆਪਣੀ ਗਲੀ ਦੇ ਪ੍ਰਧਾਨ ਵੀ ਨਹੀਂ ਬਣ ਸਕਦੇ, ਆਪਣੀ ਗਲੀ ਦੇ ਪ੍ਰਧਾਨ ਵੀ ਨਹੀਂ ਬਣ ਸਕਦੇ, ਕੌਂਸਲਰ ਨਹੀਂ ਬਣ ਸਕਦੇ।
ਨਹੀਂ, ਇਹ ਵਿਧਾਇਕ ਦੀ ਸੁਰੱਖਿਆ,
ਅੱਜ ਜੋ ਗਨਮੈਨ ਹੈ, ਇਹ ਫਿਰ ਵੀ ਇੱਕ ਐਮਐਲਏ ਆ, ਐਮਐਲਏ ਦਾ ਪ੍ਰੋਟੋਕਾਲ ਜ਼ਰੂਰ ਆ, ਉਹਨੂੰ ਪ੍ਰੋਟੋਕਾਲ ਦੇ ਮੁਤਾਬਕ ਗਨਮੈਨ ਮਿਲਣੇ ਚਾਹੀਦੇ ਆ।
ਲੇਕਿਨ ਇੱਕ ਕੈਬਨਿਟ ਮੰਤਰੀ ਜਿੰਨੀ ਸੁਰੱਖਿਆ ਮਿਲੀ ਹੋਈ।
ਪਰ ਉਹ ਇਹਦਾ ਜਵਾਬ ਮੁੱਖ ਮੰਤਰੀ ਪੰਜਾਬ ਦੇਵੇ, ਕਿਉਂਕਿ ਗ੍ਰਹਿ ਮੰਤਰੀ ਵੀ ਉਹਨਾਂ ਕੋਲ ਹੈ, ਜਿਹੜਾ ਜਿਹੜਾ ਡਿਪਾਰਟਮੈਂਟ ਹੈ ਉਹ ਜਵਾਬ ਦੇਣਗੇ ਕਿ ਕਿਉਂ ਗਨਮੈਨ ਦਿੱਤੇ ਗਏ ਸੀ। ਇਸ ਕਰਕੇ ਨਹੀਂ ਦਿੱਤੇ ਗਏ ਗਨਮੈਨ ਕਿ ਮੇਰੇ ਹਲਕੇ ਜਦੋਂ ਇਲੈਕਸ਼ਨ ਸੀ, ਲੋਕਾਂ ਨੂੰ ਖੁਸ਼ ਕਰਨ ਦੇ ਲਈ ਗਨਮੈਨ ਡਬਲ ਕਰਤੇ। ਹੁਣ ਹੁਣ ਉਹਨਾਂ ਨੂੰ ਪਤਾ ਕਿ ਇਲੈਕਸ਼ਨ ਲੁਧਿਆਣੇ ਦੀ ਹੈ, ਹੁਣ ਗਨਮੈਨ ਵਾਪਸ ਲੈ ਲਏ। ਗਨਮੈਨਾਂ ਦਾ ਮਸਲਾ ਨਹੀਂ ਹੈ, ਅੱਜ ਜਨਤਾ ਨੂੰ ਬਚਾਉਣ ਦਾ ਮਸਲਾ।
ਹੁਣ ਤੁਹਾਨੂੰ ਲੱਗ
ਗਨਮੈਨ ਜਾਣ ਆਣ ਕੋਈ ਵਿਸ਼ਾ ਨਹੀਂ ਹੈ, ਅੱਜ ਕਰਪਟ ਲੋਕਾਂ ਨੂੰ ਅੰਦਰ ਦੇਣ ਦਾ ਮਸਲਾ ਹੈ ਕਿ ਕਦੋਂ ਮਹਿੰਦਰ ਭਗਤ ਕੋਲ ਅਸਤੀਫਾ ਲਿਆ ਜਾਏਗਾ, ਕਦੋਂ ਮੁੱਖ ਮੰਤਰੀ ਸਾਹਿਬ ਕਿ ਵਿਜੇ ਸਿੰਗਲਾ ਜੀ ਦੀ ਮੈਂ ਆਡੀਓ ਨਹੀਂ ਸੁਣੀ ਸੀ, ਮੈਂ ਉਹਨਾਂ ਦੀ ਇੱਜ਼ਤ ਕਰਦਾ। ਵਿਜੇ ਸਿੰਗਲਾ ਚੋਰ ਆ ਕਿ ਕੌਣ ਹੈ, ਤੁਸੀਂ ਕਿਹਾ ਸੀ, ਨਹੀਂ ਕਿਹਾ। ਮੈਂ ਉਹਨਾਂ ਦੀ ਅੱਜ ਵੀ ਰਿਸਪੈਕਟ ਕਰਦਾ, ਉਹ ਬਹੁਤ ਅੱਛੇ ਬੰਦੇ ਆ।
ਲੱਗਦਾ ਕਿ ਏਟੀਪੀ ਦੇ ਹੁਣ ਫੜੇ ਜਾਣ ਤੇ ਕੋਈ ਖੁਲਾਸੇ ਹੋਊਗੇ ਜਾਂ ਤੁਹਾਨੂੰ ਲੱਗਦਾ ਹੋਰ ਨਾਮ ਆਊਗੇ ਰਾਜਨੀਤੀ?
ਪਰ ਮੈਂ ਜਿਹੜਾ ਕਹਿਣਾ ਚਾਹੁੰਦਾ, ਅਮਿਤ ਰਤਨ ਜਿਹੜਾ ਐਮਐਲਏ ਆ, ਅਮਿਤ ਰਤਨ ਜਿਹੜਾ ਐਮਐਲਏ ਆ, ਉਹਦਾ ਪੀਏ ਫੜਿਆ ਗਿਆ ਕਿ ਨਹੀਂ ਫੜਿਆ ਮੈਨੂੰ ਨਹੀਂ ਪਤਾ, ਮੈਂ ਨਹੀਂ ਉਹਦੀ ਗੱਲ ਕਰਦਾ। ਮੈਂ ਕਹਿੰਦਾ ਕਿ ਜੇ ਅਗਰ ਮੰਤਰੀ ਦੇ ਖਿਲਾਫ ਮੈਂ ਐਵੀਡੈਂਸ ਦੇਵਾਂ ਕਿ ਮੁੱਖ ਮੰਤਰੀ ਮੰਤਰੀ ਦੇ ਖਿਲਾਫ ਕਾਰਵਾਈ ਕਰਨਗੇ। ਇਹ ਜਿਹੜਾ ਏਟੀਬੀ ਫੜਿਆ ਗਿਆ, ਇਹਦੀ ਤਾਰਾਂ ਕਿੱਥੇ ਜੁੜਦੀਆਂ? ਜਿਹੜੀ ਕੰਪਲੇਂਟ ਦੇ ਉੱਤੇ ਪਰਚਾ ਦਰਜ ਕੀਤਾ ਗਿਆ, ਮੈਂ ਪੂਰੇ ਮੀਡੀਆ ਨੂੰ ਦੱਸਣਾ ਚਾਹੁੰਦਾ ਕਿ ਜਿਹੜੀ ਕੰਪਲੇਂਟ ਦੇ ਉੱਤੇ ਇੱਕ ਘੰਟਾ ਪਹਿਲੇ ਜਿਹੜਾ ਜਲੰਧਰ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਏਟੀਬੀ ਨੂੰ, ਜੇ ਉਹਦੀ ਕੰਪਲੇਂਟ ਦੀ ਕਾਪੀ ਬਾਹਰ ਆ ਜਾਵੇ, ਤੁਹਾਡੇ ਕੋਲ ਜਨਤਕ ਹੋ ਜਾਏਗਾ ਕਿ ਉਹਨਾਂ ਵਿੱਚ ਕਿਹੜਾ ਕਿਹੜੇ ਲੋਕਾਂ ਦਾ ਨਾਮ ਹੈ।
ਕੀ ਤੁਹਾਨੂੰ ਪਤਾ ਤੁਹਾਨੂੰ ਪਤਾ ਕੀ?
ਉਹਨਾਂ ਲੋਕਾਂ ਦੇ ਉੱਤੇ ਮੈਨੂੰ ਪਤਾ, ਮੈਂ ਕਹਿ ਤੇ ਰਿਹਾ ਕਿ ਮੰਤਰੀ ਦੇ ਪਰਿਵਾਰ ਦੇ ਸਦੱਸਿਆ ਜਿਨ੍ਹਾਂ ਦਾ ਬਾਈ ਨੇਮ ਨਾਮ ਉਸ ਕੰਪਲੇਂਟ ਦੇ ਵਿੱਚ ਹੈ, ਅਗਰ ਉਹ ਕੰਪਲੇਂਟ ਦੀ ਕਾਪੀ ਬਾਹਰ ਨਹੀਂ ਦੇਣਗੇ, ਮੈਂ ਮੀਡੀਆ ਨੂੰ ਲੈ ਕੇ ਦਵਾਂਗਾ। ਐਫ ਆਈ ਆਰ ਦੇ ਵਿੱਚ ਗੋਲਮੋਲ ਕੀਤਾ ਜਾ ਰਿਹਾ। ਉਸ ਐਫ ਆਈ ਆਰ ਜਿਹੜੀ ਵਿਜੀਲੈਂਸ ਨੇ ਕੱਲ ਦਾ ਇਸੇ ਹੀ ਕਾਰਪੋਰੇਸ਼ਨ ਚ ਏਟੀਬੀ ਚੱਕਿਆ ਹੋਇਆ। ਪਰ ਤੁਸੀਂ ਦੇਖੋ ਜਲੰਧਰ ਦੇ ਹਾਲਾਤ ਕੀ ਬਣ ਚੁੱਕੇ ਆ। ਅੱਜ ਏਟੀਬੀ ਨੂੰ ਛੁਡਾਉਣ ਦੇ ਲਈ ਸਵੇਰ ਦੇ ਲੋਕ ਜ਼ੋਰ ਲਗਾ ਰਹੇ ਸੀ, ਏਟੀਬੀ ਬਚ ਜਾਵੇ। ਏਟੀਬੀ ਕਿਉਂ ਨਹੀਂ ਬਚਿਆ ਕਿ ਮੈਨੂੰ ਲਾਈਵ ਹੋ ਕੇ ਦੱਸਣਾ ਪਿਆ। ਅਗਰ ਏਟੀਬੀ ਨੂੰ ਛੱਡਣਗੇ ਤੇ ਮੈਂ ਜਿਹੜੇ ਐਵੀਡੈਂਸ ਆ ਮੀਡੀਆ ਨੂੰ ਦਵਾਂਗਾ, ਕਿਉਂਕਿ ਮੀਡੀਆ ਇੱਕ ਐਸਾ ਦਰ ਹੈ, ਚੌਥਾ ਥੰਮ ਹੈ ਕਿ ਜਿੱਥੇ ਕਿਸੇ ਦੀ ਆਵਾਜ਼ ਨਹੀਂ ਸੁਣੀ ਜਾਂਦੀ, ਉੱਥੇ ਮੀਡੀਆ ਜਿਹੜੀ ਆਵਾਜ਼ ਪਹੁੰਚਾਉਂਦੀ ਹੈ। ਮੈਂ ਤੁਹਾਨੂੰ ਇਹ ਬੇਨਤੀ ਕਰਾਂਗਾ, ਸੱਚ ਔਰ ਝੂਠ ਦੀ ਲੜਾਈ ਹੈ। ਅਗਰ ਉਸ ਮੰਤਰੀ ਦੇ ਖਿਲਾਫ ਮੇਰੇ ਕੋਲ ਪ੍ਰੂਫ ਨਾ ਹੋਣ ਤੇ ਸੀਐਮ ਸਾਹਿਬ ਮੇਰੇ ਤੇ ਐਫ ਆਈ ਆਰ ਕਰਨ, ਨਹੀਂ ਤੇ ਉਸ ਮੁੱਖ ਮੁੱਖ ਮੰਤਰੀ ਸਾਹਿਬ ਨੂੰ ਮੇਰੀ ਇਹੀ ਬੇਨਤੀ ਹੈ, ਉਸ ਕਰਪਟ ਮੰਤਰੀ ਉਹਦੇ ਪੁੱਤਰ ਦੇ ਖਿਲਾਫ ਐਫ ਆਈ ਆਰ ਕੀਤੀ ਜਾਏ।
ਸੈਂਟਰਲ ਹਲਕੇ ਦੇ।